ਇਸ ਵਾਰ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਦਸਵੀਂ ਅਤੇ ਬਾਰ੍ਹਵੀਂ ਦੇ ਨਤੀਜੇ ਬਹੁਤ ਚੰਗੇ ਆਏ ਨੇ, ਕਿਉਂਕਿ ਸਰਕਾਰ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਸੀ Mega P T M ਦਾ। Mega P T M 'ਚ ਕੀ ਹੁੰਦਾ, ਉਸ ਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਹਰੇਕ ਵਾਰੀ ਸਾਂਝੀ ਕਰਦੇ ਹਾਂ। ਇਸ ਦੇ ਵਿੱਚ ਖਾਸ ਮਾਪੇ ਅਤੇ ਅਧਿਆਪਕਾਂ ਦੇ ਵਿੱਚ ਮਿਲਣੀ ਹੁੰਦੀ ਹੈਗੀ ਆ। ਅਧਿਆਪਕ ਅਤੇ ਮਾਪੇ ਜੋ ਵਿਦਿਆਰਥੀ ਸਕੂਲ ਦੇ ਵਿੱਚ ਕਰਦੇ ਨੇ ਕੰਮ ਅਤੇ ਘਰ ਦੇ ਵਿੱਚ ਜੋ ਕੰਮ ਕਰਦੇ ਨੇ, ਉਸ ਦੇ ਬਾਰੇ ਸਿੱਧੀ ਜਾਣਕਾਰੀ ਜਿਹੜੀ ਆ ਅਧਿਆਪਕ ਅਤੇ ਮਾਪਿਆਂ ਦੇ ਵਿੱਚ ਗੱਲਬਾਤ ਕੀਤੀ ਜਾਂਦੀ ਆ। ਤਾਂ ਅੱਜ ਵੀ Mega P T M ਚੱਲ ਰਹੀ ਆ। ਅਸੀਂ ludhiana ਦੇ ਸਰਕਾਰੀ ਸਕੂਲ ਦੇ ਵਿੱਚ ਮੌਜੂਦ ਹੈਗੇ। ਤੁਸੀਂ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਇੱਕ ਪ੍ਰਦਰਸ਼ਨੀ ਵੀ ਲਗਾਈ ਗਈ ਆ ਸਰਕਾਰੀ model senior secondary school cemetery road. ਤਾਂ ਇਸ ਸਕੂਲ ਦਾ ਵੀ ਨਤੀਜਾ ਇਸ ਵਾਰ ਬਹੁਤ ਚੰਗਾ ਆਇਆ ਵਾ। ਇਸ ਸਕੂਲ ਦੀ ਇੱਕ ਬੱਚੀ ਨੇ ਵੀ ਪਿਛਲੇ ਦਿਨ ਟੋਪਰ ਕੀਤਾ ਸੀ, ਉਸ ਦੇ ਬਾਰੇ ਵੀ ਅਸੀਂ ਇੱਕ ਖਬਰ ਜਿਹੜੀ ਆ ਜਾਣੂ ਕਰਾਈ ਸੀ। ਤਾਂ ਸਕੂਲ ਦੇ ਪ੍ਰਿੰਸੀਪਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਡਮ, ਸਕੂਲਾਂ ਦੇ ਨਤੀਜੇ ਇਸ ਵਾਰ ਬਹੁਤ ਚੰਗੇ ਆਏ ਨੇ, ਤੁਹਾਡੇ ਸਕੂਲ ਦੀ ਇੱਕ ਲੜਕੀ ਵੀ ਟੋਪ ਕੀਤੀ ਸੀਗੀ, ਤਾਂ ਕਿਸ ਤਰ੍ਹਾਂ ਦੇਖਦੇ ਹੋ ਅੱਜ Mega P T M ਚੱਲ ਰਹੀ ਆ, ਇਸ ਸੈਸ਼ਨ ਦੀ ਪਹਿਲੀ Mega P T M ਹੈ?
ਸਰ, ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਪਲੇਟਫਾਰਮ ਦਿੱਤਾ। ਸਰ, ਪਿਛਲੇ ਸਾਲ ਵੀ ਚਾਰ ਵਾਰੀ ਪੀਟੀਐਮ ਕਰਵਾਈ ਸੀ, ਜਿਹਦੇ ਕਰਕੇ ਤੁਹਾਡੇ ਨਤੀਜੇ ਸਾਹਮਣੇ ਹੀ ਹੈਗੇ ਆ ਸਾਡੇ ਸਕੂਲ ਦੇ। ਸਾਡੇ ਇੱਕ ਜਿਹੜੇ ਬੱਚੇ ਨੇ, ਯੂਸਾਨਾ ਬੱਚਾ ਹੈਗਾ, ਉਹਨੇ ਮੈਰਿਟ ਲਿਸਟ 'ਚ ਆਪਣੀ ਜਗ੍ਹਾ ਬਣਾਈ ਹੈ। ਤੇ ਦੇਖੋ ਤੁਹਾਡੇ ਪਿੱਛੇ ਲੱਗੀਆਂ ਹੋਈਆਂ ਪ੍ਰਦਰਸ਼ਨੀਆਂ, ਇਹ ਸਾਡੇ ਬਿਜ਼ਨਸ ਬਲਾਸਟਰ ਪ੍ਰੋਜੈਕਟ ਦੀਆਂ। ਇਹ ਸਾਰਾ ਕੁਝ ਪੋਸੀਬਲ ਤਾਂ ਹੀ ਹੈ ਜੇ ਪੇਰੈਂਟਸ ਆਉਂਦੇ ਆ, ਅਸੀਂ ਉਹਨਾਂ ਨੂੰ ਅਵੇਅਰ ਕਰਦੇ ਆ ਕਿ ਬੱਚਿਆਂ ਦੇ ਲਈ ਇਹ ਬੈਨੀਫੀਸ਼ੀਅਲ ਹੈ। ਹੁਣ ਕੱਲ੍ਹ ਨੂੰ ਬੱਚਾ ਕੋਈ ਵੀ ਜਾ ਕੇ ਆਪਣਾ ਬਿਜ਼ਨਸ ਸੈੱਟ ਕਰ ਸਕਦਾ ਇੱਥੋਂ, ਠੀਕ ਹੈ। ਬਿਜ਼ਨਸ ਜੌਬ ਮੰਗਣ ਨਾਲੋਂ ਅੱਛਾ ਹੈ ਕਿ ਆਪਣਾ ਲਾਵੇ, ਕੁਝ ਪੰਜ ਦਸ ਬੰਦਿਆਂ ਨੂੰ ਨੌਕਰੀ ਵੀ ਦੇਵੇਗਾ ਉਹ। ਇਸ ਕਰਕੇ ਪੀਟੀਐਮਸ ਬਹੁਤ ਵਧੀਆ ਹੁੰਦੀਆਂ।
ਅੱਜ ਦੀ Mega P T M ਦੇ ਵਿੱਚ ਕੀ ਖਾਸ ਰੱਖਿਆ ਗਿਆ, ਕੀ ਏਜੰਡਾ ਖਾਸ ਹੈਗਾ ਉਹਦਾ?
ਸਰ, ਅੱਜ ਮੇਨ ਤਿੰਨ ਏਜੰਡਾਜ਼ ਹੈ ਸਾਡੇ। ਇੱਕ ਤਾਂ ਜਿਹੜਾ ਤੁਸੀਂ ਸੁਣਿਆ ਹੋਣਾ ਮਿਸ਼ਨ ਸਮਰੱਥ, ਜਿਹੜੇ ਬੱਚੇ ਥੋੜੇ ਜਿਹੇ ਪੜ੍ਹਾਈ 'ਚ ਵੀਕ ਰਹਿ ਜਾਂਦੇ ਆ, ਉਹਨਾਂ ਨੂੰ ਮਹਿਲਾਂ ਦੇ ਹਿਸਾਬ ਨਾਲ ਜਿੱਦਾਂ ਪਹਿਲੇ ਵੰਡਦੇ ਸੀ, ਉੱਦਾਂ ਉਹਨਾਂ ਦੇ ਪੜਾਅ ਵੰਡੇ ਗਏ ਆ। ਉਹਨਾਂ ਦੇ ਪਹਿਲਾ, ਦੂਜਾ ਤੇ ਤੀਜਾ, ਉਹਦੇ ਹਿਸਾਬ ਨਾਲ ਪੇਰੈਂਟਸ ਨੂੰ ਅਸੀਂ ਦੱਸਣਾ ਵੀ ਤੁਹਾਡਾ ਬੱਚਾ ਕਿੰਨਾ ਕੁ ਪਿੱਛੇ ਰਹਿ ਰਿਹਾ। ਪਹਿਲਾਂ ਤਾਂ ਇਹ ਹੋ ਗਿਆ। ਦੂਸਰਾ ਜਿਹੜਾ ਅਸੀਂ ਬੱਚਿਆਂ ਨੂੰ ਹੋਮਵਰਕ ਹੈ ਉਹ ਪ੍ਰਿੰਟਡ ਫਾਰਮ 'ਚ ਦਿੱਤਾ ਅੱਜ। ਜਿਵੇਂ ਤੁਸੀਂ ਦੇਖਿਆ ਹੋਣਾ ਪ੍ਰਾਈਵੇਟ ਸਕੂਲਸ ਵਿੱਚ ਐਕਟੀਵਿਟੀ ਬੇਸਡ ਆਉਂਦਾ ਹੈ। ਅੱਗੇ ਕੀ ਹੁੰਦਾ ਸੀ, ਪੀਡੀਐਫਸ ਆਉਂਦੀਆਂ ਸੀ, ਅਸੀਂ ਭੇਜ ਦਿੰਦੇ ਸੀ। ਉਹ ਕਈ ਬੱਚੇ ਵਿਚਾਰਿਆਂ ਕੋਲ ਨਹੀਂ ਫੋਨਸ ਨਹੀਂ ਹੁੰਦੇ ਸੀ, ਕਈਆਂ ਕੋਲ ਪ੍ਰਿੰਟ ਕਰਾਉਣ ਦੇ ਪੈਸੇ ਨਹੀਂ ਹੁੰਦੇ ਸੀ, ਪੇਰੈਂਟਸ ਉਹ ਵਿਚਾਰੇ ਰਹਿ ਜਾਂਦੇ ਸੀ। ਇਸ ਵਾਰ ਸਰਕਾਰ ਦਾ ਐਡਾ ਵਧੀਆ ਉਪਰਾਲਾ ਹੈ ਕਿ ਸਾਨੂੰ ਉਹਦੇ ਲਈ ਪੇਮੈਂਟਸ ਆਣੀਆਂ, ਮਤਲਬ ਅਸੀਂ ਇੱਕ ਵਾਰੀ ਪ੍ਰਿੰਟ ਕਰਾ ਕੇ ਬੱਚਿਆਂ ਨੂੰ ਵੰਡ ਦਿੱਤਾ।
ਇਹ ਸਕੂਲ ਵੱਲੋਂ ਪ੍ਰਿੰਟਿੰਗ ਦਿੱਤੀ ਜਾ ਰਹੀ ਹੈ,
ਅਸੀਂ ਪ੍ਰਿੰਟ ਕਰਾ ਕੇ ਦਿੱਤੇ ਸਰ, ਔਰ ਬੱਚਿਆਂ ਦੇ ਪੇਰੈਂਟਸ ਬੜੇ ਖੁਸ਼ ਨੇ ਇਸ ਚੀਜ਼ ਤੋਂ ਨਾ ਵੀ ਅੱਛਾ ਕੋਈ ਬੱਚਿਆਂ ਨੂੰ ਤੁਸੀਂ ਐਕਟੀਵਿਟੀ ਦੇ ਰਹੇ ਹੋ।
ਯਾਨੀ ਕਿ ਮੋਬਾਈਲ ਤੋਂ ਥੋੜੀ ਦੂਰੀ ਬਣ ਜਾਏਗੀ ਬੱਚਿਆਂ ਦੀ।
ਦੂਰੀ ਬਣੇਗੀ ਸਰ। ਅਗਰ ਮੋਬਾਈਲ ਯੂਜ਼ ਵੀ ਕਰੂਗਾ ਨਾ, ਉਹਨੂੰ ਐਕਟੀਵਿਟੀ ਨੂੰ ਕੰਪਲੀਟ ਕਰਨ ਲਈ ਕਰੇਗਾ, ਉਹਨੂੰ ਸਰਚ ਕਰਨ ਲਈ ਕਰੇਗਾ, ਉਹ ਸਾਰਥਕ ਉਹਦਾ ਅਸਰ ਸਾਹਮਣੇ ਆਏਗਾ। ਜਿਹੜਾ ਤੀਸਰਾ ਮੇਨ ਮੁੱਦਾ ਹੈਗਾ ਸਾਡਾ ਹੈਗਾ ਅੱਜ ਐਨਰੋਲਮੈਂਟ ਡੇ। ਜੇ ਕੋਈ ਬੱਚੇ ਇੱਧਰ ਉੱਧਰ ਹੈਗੇ ਆ, ਨਹੀਂ ਉਹ ਐਡਮਿਸ਼ਨ ਨਹੀਂ ਲੈ ਪਾ ਰਹੇ, ਤਾਂ ਟੀਚਰ ਉਹਨਾਂ ਨੂੰ ਹੈਲਪ ਕਰ ਰਹੇ ਆ ਉਹਨਾਂ ਨੂੰ ਆਪਣੇ ਸਕੂਲ ਦੇ ਵਿੱਚ ਦਾਖਲਾ ਕਰਾਉਣ ਦੇ ਲਈ। ਤੇ ਇੱਕ ਜਿਹੜਾ ਮੇਨ ਮਕਸਦ ਹੈ, ਜਿਹੜੇ ਸਾਡੇ ਸਿੱਖਿਆ ਸਕੱਤਰ ਹੈਗੇ ਸ਼੍ਰੀ ਨੰਦਿਤਾ ਮਿੱਤਰਾ ਜੀ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ ਸੀ ਵੀ ਪਲਾਸਟਿਕਸ ਨੂੰ ਨਾ ਯੂਜ਼ ਕਰੀਏ। ਉਹਦੇ ਲਈ ਅੱਜ ਮੇਨ ਹੈਗਾ ਵੀ ਬੱਚਿਆਂ ਨੂੰ ਅਸੀਂ ਉਹ ਕਰਨਾ, ਅਵੇਅਰ ਕਰਨਾ ਕਿ ਜਿਹੜਾ ਪਲਾਸਟਿਕ ਹੈ ਸਾਡੇ ਜਿਹੜੇ ਐਨਵਾਇਰਮੈਂਟ ਲਈ ਬਹੁਤ ਖਤਰਨਾਕ ਹੈ।
ਅੱਜ ਉਹ ਦਿਨ ਵੀ ਹੈਗਾ ਨੋ ਪਲਾਸਟਿਕ ਡੇ ਹੈ ਨਾ।
ਪੰਦਰਾਂ ਦਿਨ ਸਾਡੇ ਲਈ ਉਲੀਕੇ ਗਏ ਸੀਗੇ ਤੇ ਪੰਜ ਜੂਨ ਤੱਕ ਇਹ ਸਾਰਾ ਚੱਲਣਾ, ਤੇ ਬੱਚਿਆਂ ਨੇ ਆਪਣੇ ਆਪਣੇ ਹੱਥਾਂ ਨਾਲ ਪੇਪਰ ਬੈਗ ਜਾਂ ਕਲੋਥ ਬੈਗ ਲਿਆ ਕੇ ਸਾਨੂੰ ਡਿਸਪਲੇ ਕਰਾਇਆ, ਜਿਹੜਾ ਕਿ ਬੜਾ ਹੀ ਇੱਕ ਅੱਛਾ ਉਪਰਾਲਾ ਹੈ। ਤੇ ਇੱਕ ਸੀਗਾ ਵੀ ਹਰੇਕ ਟੀਚਰ ਨੇ ਇੱਕ ਪਲਾਂਟ ਲੈ ਕੇ ਆਉਣਾ, ਉਹ ਕਿਸੇ ਅੱਛੇ ਬੱਚੇ ਨੂੰ ਸਪੁਰਦ ਕਰਨਾ ਤੇ ਉਹ ਬੱਚਾ ਉਸ ਪਲਾਂਟ ਨੂੰ ਲੁੱਕ ਆਫਟਰ ਕਰੇਗਾ। ਉਹਦੇ ਨਾਲ ਕੀ ਹੈ, ਬੱਚੇ ਦੀ ਥੋੜੀ ਜਿਹੀ ਵਾਤਾਵਰਨ ਦੇ ਲਈ ਅਵੇਅਰਨੈਸ।
ਅੱਛਾ ਬੱਚਾ ਮਤਲਬ ਕੋਈ ਜ਼ਿੰਮੇਵਾਰ ਬੱਚਾ ਹੋਵੇ ਜਿਹੜਾ ਪਲਾਂਟ ਨੂੰ ਲਗਾ ਸਕੇ, ਦੀ ਵੱਡਾ ਪਲਾਂਟ ਕਰ ਸਕੇ।
ਸਰ ਅੱਛਾ, ਬੱਚੇ ਸਾਰੇ ਅੱਛੇ ਹੁੰਦੇ ਆ, ਗੱਲ ਹੈ ਇੰਟਰਸਟ ਦੀ ਗੱਲ ਹੈ। ਜਿਸ ਬੱਚੇ ਨੂੰ ਗਾਰਡਨਿੰਗ ਨਾਲ ਇੰਟਰਸਟ ਹੋਏਗਾ ਨਾ, ਟੀਚਰ ਉਹਨੂੰ ਫੜਾਏਗਾ ਵੀ ਇਹ, ਪਰ ਬੈਕ ਐਂਡ ਤੇ ਟੀਚਰ ਵੀ ਰਹੇਗਾ ਵੀ ਉਹ ਕਰ ਵੀ ਰਿਹਾ ਕਿ ਨਹੀਂ ਕਰ ਰਿਹਾ। ਹਾਂਜੀ
ਇਹ ਸਮੇਂ ਸਮੇਂ ਸਿਰ ਜਾਂਚ ਕੀਤੀ ਜਾਵੇਗੀ ਕਿ ਇਹ ਪੌਦੇ ਨੂੰ ਪਾਲ ਰਿਹਾ, ਕਿਸ ਤਰ੍ਹਾਂ ਪਾਲ ਰਿਹਾ ਨਾ।
ਜੀ, ਉਹ ਇੱਥੇ ਸਕੂਲ 'ਚ ਹੀ ਰੱਖਿਆ ਜਾਣਾ। ਉਹ ਮੇਨ ਮਤਲਬ ਮੈਡੀਸਨਲ ਪਲਾਂਟਸ ਲਗਾਣੇ ਆ, ਜਿਹਦੇ ਨਾਲ ਚਲੋ ਸਾਨੂੰ ਥੋੜਾ ਬਹੁਤਾ ਕਿਚਨ ਦੇ ਵਿੱਚ ਵੀ ਫਾਇਦਾ ਹੋਏਗਾ ਉਹਨਾਂ ਚੀਜ਼ਾਂ ਦਾ।
ਮੈਡਮ, ਕਿੰਨੇ ਕੁ ਬੱਚੇ ਜਿਹੜੇ ਨੇ ਇਸ ਵਾਰ ਪ੍ਰਾਈਵੇਟ ਸਕੂਲਾਂ ਤੋਂ ਸਰਕਾਰੀ ਸਕੂਲਾਂ ਦੇ ਵਿੱਚ ਕਨਵਰਟ ਹੋਏ ਨੇ?
ਸਰ ਮੈਨੂੰ ਮੈਨੂੰ ਆਪਣੇ ਸਕੂਲ ਦਾ ਪਤਾ ਹੈ, ਸਾਡੇ ਦੋ ਸੌ ਚੌਂਤੀ ਬੱਚਾ ਆਇਆ ਪ੍ਰਾਈਵੇਟ ਸਕੂਲ ਤੋਂ ਸਰਕਾਰੀ 'ਚ।
ਇਹ ਪਿਛਲੇ ਸਾਲ ਨਾਲੋਂ ਗਿਣਤੀ ਥੋੜੀ ਵਧੀ ਹੈ।
ਹਾਂਜੀ, ਸਾਡੀ ਅੱਠ ਪਰਸੈਂਟ ਪਲੱਸ ਹੈ। ਪਿਛਲੇ ਵਾਰ ਸਤਾਰਾਂ ਸੌ ਤੇਤੀ ਸੀਗੀ, ਇਸ ਵਾਰ ਸਾਡੀ ਅਠਾਰਾਂ ਸੌ ਬਿਆਸੀ ਦੇ ਕਰੀਬ ਹੈ।
ਕਾਰਨ ਕੀ ਸਮਝ ਸਕਦੇ ਆ? ਲੱਗਦਾ ਕਿ ਇਹ ਬਦਲਾਅ ਬਹੁਤ ਵੱਡਾ ਆਇਆ ਵਾ, ਜੋ ਸਰਕਾਰ ਦਾ ਸੁਪਨਾ ਸੀ ਅਸੀਂ ਜਿਹੜੇ ਸਰਕਾਰੀ ਸਕੂਲ ਆ ਉਹਨਾਂ ਨੂੰ ਪ੍ਰਾਈਵੇਟ ਸਕੂਲਾਂ ਨੂੰ ਮਾਤ ਦੇਣੀ ਆ, ਵਧੀਆ ਸਕੂਲ ਬਣਾਉਣੇ ਆ, ਵਧੀਆ ਐਜੂਕੇਸ਼ਨ ਦੇਣੀ ਆ, ਹਰ ਇੱਕ ਫੈਸਿਲਿਟੀ ਜਿਹੜੀ ਆ ਸਰਕਾਰੀ ਸਕੂਲ 'ਚ ਦੇਵਾਂਗੇ ਜੋ ਪ੍ਰਾਈਵੇਟ ਸਕੂਲ 'ਚ ਮਿਲਦੀ ਆ।
ਸਰ ਹਾਂਜੀ, ਅੱਗੇ ਪਹਿਲਾਂ ਕੀ ਹੁੰਦਾ ਸੀ, ਸਕੂਲਾਂ 'ਚ ਪੋਸਟਾਂ ਵੇਕੈਂਟ ਰਹਿੰਦੀਆਂ ਸੀਗੀਆਂ, ਹੁਣ ਸਰਕਾਰ ਵੱਲੋਂ ਭਰੀਆਂ ਗਈਆਂ। ਠੀਕ ਹੈ, ਇੱਕ ਹੁੰਦਾ ਸੀ ਵੀ ਪੇਰੈਂਟਸ ਤੇ ਟੀਚਰਸ ਦਾ ਥੋੜਾ ਆਪਸ 'ਚ ਕੋਈ ਤਾਲਮੇਲ ਨਹੀਂ ਸੀ ਬਣਦਾ। ਹੁਣ Mega P T M ਵਰਗੇ ਜਿਹੜੇ ਪ੍ਰੋਗਰਾਮ ਉਲੀਕ ਕੇ ਇਹ ਸਾਰਾ ਕੁਝ ਪੋਸੀਬਲ ਹੋ ਗਿਆ, ਤੇ ਪੇਰੈਂਟਸ ਨੂੰ ਇਦਾਂ ਲੱਗਦਾ ਵੀ ਪ੍ਰਾਈਵੇਟ ਸਕੂਲਾਂ 'ਚ ਅਸੀਂ ਕਿਉਂ ਇੰਨੀਆਂ ਫੀਸਾਂ ਪੇ ਕਰੀਏ, ਜੋ ਸਰਕਾਰੀ ਸਕੂਲਾਂ 'ਚ ਸਾਰਾ ਕੁਝ ਮਿਲ ਰਿਹਾ। ਤੁਹਾਡੇ ਸਾਹਮਣੇ ਸਕੂਲ ਦਾ ਵਾਤਾਵਰਨ ਵੀ ਦੇਖੋ ਵਧੀਆ ਹੈ।
ਇੱਕ ਹੋਰ ਵਾਤਾਵਰਨ ਦੀ ਅਸੀਂ ਤਸਵੀਰ ਦਿਖਾ ਦਿੰਦੇ ਹਾਂ, ਸਕੂਲਾਂ ਦੇ ਵਿੱਚ ਕਿਸ ਤਰ੍ਹਾਂ ਦੇ ਬਦਲਾਅ ਆਏ ਨੇ। ਇਹ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਦਿੰਦੇ ਨੇ ਸਰਕਾਰੀ ਸਕੂਲ, ਕਿਉਂਕਿ ਇਹਨਾਂ ਦੀ ਬਿਲਡਿੰਗਾਂ ਬਹੁਤ ਖੂਬਸੂਰਤ ਹੋ ਚੁੱਕੀਆਂ ਨੇ, ਅੰਦਰ ਜੋ ਕਲਾਸਰੂਮ ਨੇ ਉਹ ਬਹੁਤ ਸੋਹਣੇ ਬਣ ਚੁੱਕੇ ਨੇ। ਮੈਡਮ, ਕਲਾਸਰੂਮ ਦੇ ਵਿੱਚ ਬਹੁਤ ਬਦਲਾਅ ਆਏ ਨੇ। ਬਲੈਕ ਬੋਰਡ ਹੁੰਦੇ ਸੀ, ਬਲੈਕ ਬੋਰਡ ਦੀ ਜਗ੍ਹਾ ਹੁਣ ਸਮਾਰਟ ਕਲਾਸਾਂ ਬਣ ਗਈਆਂ ਨੇ ਤੁਹਾਡੇ ਸਕੂਲਾਂ ਵਿੱਚ।
ਸਰ ਹੁਣ ਤਾਂ ਸਾਡੇ ਕੋਲ ਇੰਟਰੈਕਟਿਵ ਪੈਨਲ ਵੀ ਹੈ। ਹੁਣ ਅਗਰ ਸਪੋਜ਼ ਸਾਡੇ ਕੋਲ ਕੋਈ ਟੀਚਰ ਛੁੱਟੀ ਤੇ ਹੈ ਜਾਂ ਬਿਮਾਰ ਹੈ ਜਾਂ ਕੋਈ ਟੌਪਿਕ ਨਿਆ ਆਇਆ ਹੈ, ਅਸੀਂ ਪੜ੍ਹਾਉਣਾ ਹੈ, ਅਸੀਂ ਉਸ ਇੰਟਰੈਕਟਿਵ ਪੈਨਲ ਦੇ ਵਿੱਚ ਚਲਾ ਦਿੰਦੇ ਹਾਂ।
ਕੱਲ ਤੋਂ ਛੁੱਟੀਆਂ ਦੇ ਬੱਚੇ ਜਾ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ ਹੁਣ ਤੁਸੀਂ?
ਸਰ ਮੈਂ ਬੱਚਿਆਂ ਨੂੰ ਇਹੀ ਚਾਹੂੰਗੀ ਕਹਿਣਾ ਕਿ ਵੀ ਫੋਨਾਂ ਤੋਂ ਦੂਰ ਰਹੋ, ਨਹੀਂ ਜ਼ਿਆਦਾ ਦੂਰ ਰਹਿ ਸਕਦੇ, ਮਤਲਬ ਜੋ ਵੀ ਤੁਸੀਂ ਦੇਖਣਾ ਕੰਸਟਰਕਟਿਵ ਵੇ 'ਚ ਦੇਖੋ, ਠੀਕ ਹੈ ਨਾ, ਜੋ ਤੁਹਾਡੀ ਲਾਈਫ ਦੇ ਵਿੱਚ ਅੱਗੇ ਤੁਹਾਨੂੰ ਕੰਮ ਆਵੇ। ਗੇਮਾਂ ਦੇ ਵਿੱਚ, ਇੰਟਰਨੈਟ, ਫਾਲਤੂ ਰੀਲਾਂ ਦੇਖ ਕੇ ਆਪਣਾ ਟਾਈਮ ਨਾ ਵੇਸਟ ਕਰੋ।
ਇਸ ਵਾਰ ਦਾ ਰਿਜ਼ਲਟ ਕਿੱਦਾਂ ਰਿਹਾ? ਸਰਕਾਰ ਚਾਹੁੰਦੀ ਸੀ ਸੌ ਪਰਸੈਂਟ ਰਿਜ਼ਲਟ ਆਵੇ ਤੇ ਆਇਆ ਸੌ ਪਰਸੈਂਟ ਰਿਜ਼ਲਟ।
ਸਰ ਮੇਰੇ ਸਕੂਲ ਦਾ ਤਾਂ ਸੌ ਹੀ ਹੈ, ਔਰ ਮੇਰੇ ਇੱਕ ਬੱਚੇ ਨੇ ਮੈਰਿਟ 'ਚ ਵੀ ਜਗ੍ਹਾ ਬਣਾਈ ਹੈ। ਸਾਡੇ ਬਾਰ੍ਹਵੀਂ ਦਾ ਵੀ ਰਿਜ਼ਲਟ ਬਹੁਤ ਵਧੀਆ ਰਿਹਾ ਤੇ ਮੈਂ ਬੱਚਿਆਂ ਨੂੰ ਕੰਗ੍ਰੈਚੁਲੇਟ ਕਰਦੀ ਹਾਂ, ਮੈਂ ਉਹਨਾਂ ਦੇ ਮਾਪਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਡੀਆਂ ਗੱਲਾਂ ਮੰਨੀਆਂ ਤੇ ਆਪਣੇ ਬੱਚਿਆਂ ਨੂੰ ਉਸੇ ਤਰ੍ਹਾਂ ਪੜ੍ਹਾਇਆ। ਤੇ
ਇਹ ਲੱਗਦਾ ਕਿ Mega P T M ਦੇ ਨਤੀਜੇ ਆ ਸਾਰੇ?
ਜੀ ਬਿਲਕੁਲ ਸਰ, ਬਿਲਕੁਲ ਸਹੀ ਹੈ, ਕਿਉਂਕਿ ਅਸੀਂ ਪੇਰੈਂਟਸ ਨੂੰ ਜਦੋਂ ਦੱਸਦੇ ਆ ਨਾ ਤਾਂ ਥੋੜਾ ਬੱਚਾ ਵੀ ਖਿੱਚਿਆ ਜਾਂਦਾ ਉਹ ਬੱਚਾ ਝੂਠ ਨਹੀਂ ਬੋਲ ਪਾਉਂਦਾ ਕਿਉਂਕਿ ਅਸੀਂ ਸਾਰਾ ਕੁਝ ਦੱਸ ਦਿੰਦੇ ਆ ਜਦੋਂ।
ਅੱਛਾ, Mega PTM ਨਾਲ ਕਿੰਨਾ ਕੁ ਬਦਲਾਅ ਆਇਆ ਵਾ?
ਸਰ, Mega PTM ਹੀ ਮੇਨ ਮੁੱਦਾ ਹੈ ਨਾ। ਪਹਿਲੇ ਪੀਟੀਐਮ ਤਾਂ ਪਹਿਲੇ ਵੀ ਹੁੰਦੀਆਂ ਸੀ, ਹੁਣ ਗਵਰਨਮੈਂਟ ਵੱਲੋਂ ਅਵੇਅਰ ਕੀਤਾ ਜਾਂਦਾ। ਹੁਣ ਪੇਰੈਂਟਸ ਆਪਣੇ ਆਪ ਆਉਂਦੇ ਵੀ ਇੰਨੀ ਤਰੀਕ ਨੂੰ ਅਸੀਂ ਸਾਨੂੰ ਕੰਮ ਤੋਂ ਛੁੱਟੀ ਚਾਹੀਦੀ, ਅਸੀਂ ਜਾਣਾ ਹੈ। ਹਾਂ।
ਬਿਲਕੁਲ, ਤਾਂ ਇਹ ਤਸਵੀਰਾਂ ਨੇ ਸਰਕਾਰੀ ਸਕੂਲ ਦੀਆਂ, ਅੱਜ ਰਿਜ਼ਲਟ ਆਏ ਨੇ। ਕੁਝ ਪੇਰੈਂਟਸ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਕਿਸ ਤਰ੍ਹਾਂ ਦੇਖਦੇ ਹੋ, ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਮਾਪੇ ਅਤੇ ਟੀਚਰਾਂ ਦੇ ਵਿੱਚ ਸਿੱਧੀ ਗੱਲਬਾਤ ਹੋਵੇ, ਤੁਹਾਡਾ ਬੱਚਾ ਕੀ ਕਰਦਾ, ਘਰ 'ਚ ਕੀ ਕਰਦਾ, ਸਕੂਲ 'ਚ ਕੀ ਕਰਦਾ?
ਸਰ, ਮੇਰੀ ਗੁੜੀਆ ਹੈਗੀ ਆ ਟੀਸ਼ਾ ਗੋਇਲ, ਪਲੱਸ ਟੂ 'ਚ ਪੜ੍ਹਦੀ ਆ। ਸਟਾਰਟਿੰਗ ਤੋਂ ਇੱਥੇ ਪੜ੍ਹਦੀ ਹੈਗੀ ਆ ਗੁੜੀਆ ਮੇਰੀ ਤੇ ਬਹੁਤ ਵਧੀਆ ਪੜ੍ਹਾਈ ਆ, ਟੀਚਰ ਬਹੁਤ ਵਧੀਆ, ਸਟਾਫ ਬਹੁਤ ਵਧੀਆ। ਮੈਂ ਕੁਛ ਸਾਲ ਤੋਂ ਬਿਮਾਰ ਸੀਗਾ, ਆਈਜ਼ ਵਗੈਰਾ। ਮੈਂ ਹੁਣ ਫੀਸ ਵਾਸਤੇ ਕਿਹਾ ਸੀ, ਇਹਨਾਂ ਨੇ ਮਾਫ ਕਰਤੀ ਮੇਰੀ। ਪਲੱਸ ਟੂ 'ਚ ਕੁੜੀ ਆ, ਲਾਸਟ ਈਅਰ। ਮੈਂ ਵੀ ਇੱਥੇ ਪੜ੍ਹਿਆ, ਮੇਰੀ ਉਹ ਕਲਾਸ ਹੁੰਦੀ ਸੀ, ਇੱਥੇ ਪੜ੍ਹਿਆ।
ਅੱਛਾ, ਤੁਸੀਂ ਉੱਥੇ ਪੜ੍ਹੇ ਹੋ।
ਡੀ
ਕਿੰਨਾ ਕੁ ਬਦਲਾਅ ਸਰ ਦੇਖਦੇ ਹੋ ਪ੍ਰਾਈਵੇਟ ਸਕੂਲਾਂ ਨਾਲੋਂ ਸਰਕਾਰੀ ਸਕੂਲ ਇਸ ਵਾਰ ਦਾ? ਮਤਲਬ ਕਿ ਤੁਸੀਂ ਪਹਿਲਾਂ ਪੜ੍ਹੇ ਹੋ ਸਰਕਾਰੀ ਸਕੂਲਾਂ 'ਚ, ਹੁਣ ਕਿੰਨਾ ਕੁ ਬਦਲਾਅ ਆ?
ਬਹੁਤ ਬੁਲਾਵਾ, ਬਹੁਤ ਵਧੀਆ ਜੀ, ਬਹੁਤ ਵਧੀਆ ਸਕੂਲ ਹੈ। ਮੈਡਮ ਵਾਲੀ, ਟੀਚਰ, ਸਟਾਫ ਸਾਰੇ ਵਧੀਆ। ਪ੍ਰਿੰਸੀਪਲ ਦੀ ਇੰਨੀ ਨਾਈਸ ਨੇਚਰ, ਟੀਚਰ ਦੀ ਮੈਡਮ ਹੈਗੀ ਆ ਮਮਤਾ ਜਨੇਜਾ ਮੈਡਮ, ਬਹੁਤ ਨਾਈਸ ਨੇਚਰ।
ਬੇਟਾ, ਕਿਸ ਤਰ੍ਹਾਂ ਦੇਖਦੇ ਹੋ ਸਕੂਲ ਦੀ ਹੁਣ ਐਜੂਕੇਸ਼ਨ, ਸਿੱਖਿਆ ਕਿੱਦਾਂ ਹੀ ਰਹੀ ਹੈ ਸਰਕਾਰੀ ਸਕੂਲ?
ਡਿਵੈਲਪ ਹੋ ਗਈ, ਅੱਗੇ ਨਾਲੋਂ ਵਧੀਆ ਸਟੱਡੀ ਮਿਲ ਗਈ। ਇੰਗਲਿਸ਼ ਮੀਡੀਅਮ ਸਕੂਲ ਹੋ ਗਏ, ਪਹਿਲਾਂ ਸਿਰਫ ਹਿੰਦੀ ਜਾਂ ਪੰਜਾਬੀ ਹੁੰਦੇ ਸੀਗੇ, ਹੁਣ ਬਹੁਤ ਵਧੀਆ ਇੰਪਰੂਵਮੈਂਟ ਹੋ ਗਈ ਹੈ, ਸਟੱਡੀ ਵਧੀਆ ਹੋ ਗਈ, ਔਨਲਾਈਨ ਸਟੱਡੀਜ਼ ਵੀ ਆਉਣ ਲੱਗ ਗਈਆਂ। ਪਹਿਲਾਂ ਇੱਦਾਂ ਫੋਨ ਨਾਲ ਨਹੀਂ ਹੁੰਦਾ ਸੀ, ਹੁਣ ਸਾਰਾ ਕੰਮ ਫੋਨ 'ਤੇ ਵੀ ਆਉਂਦਾ। ਪੇਰੈਂਟਸ ਨਾਲ ਵੀ ਹਰ ਰੋਜ਼ ਮੈਮ ਗੱਲ ਕਰਦੇ ਨੇ ਵੀ ਕੋਈ ਵੀ ਹੋਵੇ, ਵਧੀਆ ਹੈ।
ਕਿੰਨਾ ਕੁ ਬਦਲਾਅ ਨਜ਼ਰ ਆਇਆ? ਤੁਸੀਂ ਇੱਥੇ ਪੜ੍ਹ ਰਹੇ ਹੋ, ਸ਼ੁਰੂ ਤੋਂ ਇੱਥੇ ਪੜ੍ਹ ਰਹੇ ਹੋ, ਪਹਿਲਾਂ ਕਲਾਸਾਂ ਕਿੱਦਾਂ ਦੀ ਸੀ, ਹੁਣ ਕਿੱਦਾਂ ਦੀ ਕਲਾਸਾਂ?
ਹੁਣ ਜੀ ਬਿਲਡਿੰਗ ਨਿਊ ਬਣ ਗਈ, ਪ੍ਰੋਪਰ ਕਲਾਸ ਵੱਡੀਆਂ ਹੋ ਗਈਆਂ, ਡਿਜੀਟਲ ਰੂਮ ਹੋ ਗਏ ਆ, ਕੈਮਰੇਜ਼ ਵਧੀਆ ਕਰਨ ਲੱਗ ਗਏ ਆ, ਵਧੀਆ ਹੋ ਗਿਆ ਸਕੂਲ।
ਤਾਂ ਬਿਲਕੁਲ ਕੁਝ ਹੋਰ ਮਾਪੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਡਮ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਸਕੂਲ ਦੇ ਵਿੱਚ ਆਏ ਹੋ, ਪੇਰੈਂਟਸ ਮੀਟਿੰਗ ਹੋ ਰਹੀ ਆ, ਮਾਪੇ ਅਤੇ ਟੀਚਰ ਸਿੱਧੇ ਮਿਲ ਰਹੇ ਨੇ ਬੱਚਿਆਂ ਦੇ, ਬੱਚੇ ਘਰ 'ਚ ਸਕੂਲ 'ਚ ਕੀ ਕਰਦੇ ਨੇ ਉਸ ਦੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਸਰ, ਸਕੂਲ ਬਹੁਤ ਵਧੀਆ ਕਰਤਾ ਹੋਇਆ। ਮੇਰੇ ਤਿੰਨੋਂ ਬੱਚੇ ਇੱਥੇ ਪੜ੍ਹਦੇ ਹੈਗੇ, ਕੁੜੀਆਂ ਮੇਰੀ। ਬਹੁਤ ਵਧੀਆ ਹੈਗਾ ਤੇ ਪ੍ਰਾਈਵੇਟ ਵਾਂਗੂ ਹੋ ਗਿਆ ਹੁਣ।
ਸ਼ੁਰੂ ਤੋਂ ਇੱਥੇ ਸ਼ੁਰੂ ਤੋਂ ਇੱਥੇ ਪੜ੍ਹ ਰਹੇ, ਪਹਿਲਾਂ ਪ੍ਰਾਈਵੇਟ ਪੜ੍ਹਦੇ?
ਜੀ ਹਾਂਜੀ, ਨਹੀਂ, ਪਹਿਲਾਂ ਕੀਤਾ ਸੀਗਾ ਪ੍ਰਾਈਵੇਟ 'ਚ ਤੇ ਹੁਣ ਤਿੰਨੋਂ ਕੁੜੀਆਂ ਮੇਰੇ ਇੱਥੇ ਪੜ੍ਹਦੀਆਂ ਹੈਗੀਆਂ। ਬਹੁਤ ਵਧੀਆ ਹੈਗਾ ਸਕੂਲ, ਇਹਨਾਂ ਦਾ ਸਟਾਫ ਵੀ ਬਹੁਤ ਵਧੀਆ, ਟੀਚਰਸ ਬਹੁਤ ਵਧੀਆ ਹੈਗੇ, ਵਧੀਆ ਹੈਗਾ ਪੂਰਾ ਪ੍ਰਾਈਵੇਟ ਵਾਂਗੂ ਹੈ ਸਕੂਲ ਪੂਰਾ ਹੈ।
ਸਟੱਡੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ, ਨੰਬਰ ਵੀ ਅੱਛੇ ਆਉਂਦੇ, ਕੁੜੀਆਂ ਸਾਰੇ ਤਾਰੀਫ ਕਰਦੇ ਮੈਡਮਾਂ ਕਿ ਬਹੁਤ ਬੱਚੇ ਵਧੀਆ ਹੈਗੇ ਪੜ੍ਹਾਈ 'ਚ।
ਅੱਛਾ, ਤੁਸੀਂ ਪ੍ਰਾਈਵੇਟ ਦੇ ਵਿੱਚ ਬੱਚੇ ਪੜ੍ਹਾਏ ਨੇ ਤਾਂ ਹੁਣ ਸਰਕਾਰੀ ਸਕੂਲ 'ਚ ਪੜ੍ਹਾ ਰਹੇ ਹੋ, ਬਦਲਾਅ ਕਿੰਨਾ ਕੁ ਦੇਖ ਰਹੇ ਹੋ? ਪ੍ਰਾਈਵੇਟ ਸਕੂਲ ਨਾਲੋਂ ਵਧੀਆ ਪੜ੍ਹਾਈ ਲੱਗ ਰਹੀ ਹੈ?
ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਬੱਚੇ ਹੈਗੇ, ਇੰਗਲਿਸ਼ ਵਧੀਆ ਬੋਲਦੇ, ਪੜ੍ਹਾਈ 'ਚ ਬਹੁਤ ਵਧੀਆ ਹੈਗੇ, ਪੂਰਾ ਪ੍ਰਾਈਵੇਟ ਵਾਂਗੂ ਹੀ ਹੈ, ਉਹ ਤੋਂ ਵਧੀਆ ਹੈਗਾ। ਮੇਰੇ ਤਿੰਨੋਂ।
ਤਾਂ ਬਿਲਕੁਲ ਇਹ ਮਾਪੇ ਨੇ ਜਿਹੜੇ ਕਿ ਗੱਲਬਾਤ ਵੀ ਕਰਕੇ ਆਏ ਨੇ ਟੀਚਰਾਂ ਦੇ ਨਾਲ। ਇਹਦਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੰਦਰ ਕਲਾਸਰੂਮ ਦੇ ਵਿੱਚ ਜੋ Mega PTM ਚੱਲ ਰਹੀ ਆ, ਜੋ ਅਧਿਆਪਕ ਤੇ ਮਾਪੇ ਨੇ ਉਹ ਗੱਲਬਾਤ ਕਰ ਰਹੇ ਨੇ। ਅੱਜ ਸਕੂਲਾਂ ਦੇ ਵਿੱਚ Mega PTM ਚੱਲ ਰਹੀ ਹੈ, ਤਾਂ ਇਸ ਸੈਸ਼ਨ ਦੀ ਇਹ ਪਹਿਲਾ Mega PTM ਹੈਗੀ ਆ। ਸਕੂਲਾਂ ਦੇ ਵਿੱਚ ਜਿਹੜੇ ਬਦਲਾਅ ਆਏ ਨੇ, ਸਿੱਖਿਆ ਕ੍ਰਾਂਤੀ ਜੋ ਪੰਜਾਬ ਸਰਕਾਰ ਦਾ ਸੁਪਨਾ ਸੀ ਕਿ ਸਰਕਾਰੀ ਸਕੂਲਾਂ ਦੀ ਨੁਹਾਰ ਬਦਲਣੀ ਹੈ, ਸਰਕਾਰੀ ਸਕੂਲਾਂ ਨੂੰ ਇੱਕ ਪ੍ਰਾਈਵੇਟ ਸਕੂਲਾਂ ਵਾਂਗ ਬਣਾਉਣਾ ਹੈਗਾ ਵਾ, ਇੱਥੇ ਚੰਗੀ ਐਜੂਕੇਸ਼ਨ ਦੇਣੀ ਹੈ, ਤਾਂ ਉਸ ਨੂੰ ਲੈ ਕੇ ਇਹ ਵੱਡੇ ਬਦਲਾਵ ਜਿਹੜੇ ਨੇ ਨਜ਼ਰ ਆ ਰਹੇ ਨੇ। Mega PTM ਦੇ ਨਤੀਜੇ, ਜੋ ਪੇਰੈਂਟਸ ਮੀਟਿੰਗ ਜਿਹੜੀ ਜਿਹਨੂੰ ਕਹਿੰਦੇ ਆਪਾਂ, ਟੀਚਰ ਅਤੇ ਮਾਪਿਆਂ ਦੇ ਵਿੱਚ ਸਿੱਧੀ ਗੱਲਬਾਤ ਜੋ ਹੁੰਦੀ ਆ, ਉਹ ਨਤੀਜੇ ਵੀ ਇਸ ਵਾਰ ਚੰਗੇ ਆਏ ਨੇ। ਇਸ ਵਾਰ ਸਰਕਾਰੀ ਸਕੂਲਾਂ ਦਾ ਜੋ ਰਿਜ਼ਲਟ ਆ ਉਹ ਬਹੁਤ ਚੰਗਾ ਰਿਹਾ, ਕਿਉਂਕਿ ਇਹ Mega PTM ਹੋਣ ਕਾਰਨ ਜਿਹੜੇ ਨਤੀਜੇ ਜਿਹੜੇ ਨੇ ਚੰਗੇ ਰਹੇ ਨੇ। ਤਾਂ ਸਰਕਾਰੀ ਸਕੂਲਾਂ ਨੂੰ ਹੁਣ ਬਦਲਦਾ ਦੇਖਦੇ ਹੋਏ ਜੋ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਸ਼ਿਫਟ ਹੁੰਦੇ ਨਜ਼ਰ ਆ ਰਹੇ। ਤਾਂ ਇਸ ਵਾਰ ਜੋ ਗਿਣਤੀ ਜਿਹੜੀ ਆ ਸਰਕਾਰੀ ਸਕੂਲਾਂ ਦੇ ਵਿੱਚ ਵੀ ਵਧੀ ਆ ਬੱਚਿਆਂ ਦੀ। ਤਾਂ ਅਧਿਆਪਕਾਂ ਦਾ ਵੀ ਇਹੀ ਕਹਿਣਾ ਵਾ, ਸਕੂਲ ਦੇ ਪ੍ਰਿੰਸੀਪਲ ਦਾ ਵੀ ਇਹੀ ਕਹਿਣਾ ਹੈ ਕਿ ਸਕੂਲਾਂ ਦੇ ਵਿੱਚ ਵੱਡੇ ਬਦਲਾਵ ਜਿਹੜੇ ਆ ਸਰਕਾਰ ਕਰ ਰਹੀ ਹੈ। ਸਕੂਲਾਂ ਨੂੰ ਇੱਕ ਵਧੀਆ ਐਜੂਕੇਸ਼ਨ ਦੇਣ ਦੇ ਲਈ ਸਮਾਰਟ ਕਲਾਸਿਸ, ਉਹਨਾਂ ਦੀਆਂ ਬਿਲਡਿੰਗਾਂ ਜਿਹੜੀਆਂ ਵਾ ਮੇਨਟੇਨ ਕੀਤੀਆਂ ਜਾ ਰਹੀਆਂ ਨੇ, ਨਵੇਂ ਰੂਮ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.